ਗਾਇਕਾ ਅਮਰ ਨੂਰੀ ਨੂੰ ਧਮਕੀਆਂ ਦੇਣ ਵਾਲੇ 3 ਦੋਸ਼ੀ ਕੀਤੇ ਖੰਨਾ ਪੁਲਿਸ ਨੇ ਕੀਤੇ ਗ੍ਰਿਫਤਾਰ। ਨਕਲੀ ਪੁਲਿਸ ਅਧਿਕਾਰੀ ਬਣ ਕਰ ਰਹੇ ਸੀ ਸਾਈਬਰ ਫਰਾਡ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ 3 ਦੋਸ਼ੀ ਆਪਣੇ ਆਪ ਨੂੰ ਦੱਸ ਰਹੇ ਸੀ ਪੁਲਿਸ ਅਧਿਕਾਰੀ। ਸੁਣੋ ਕੀ ਕਿਹਾ DSP Khanna Mohit Kumar Singla. Punjab Post News channel ਤੋਂ ਮੋਹਾਲੀ ਰਿਪੋਰਟਰ ਮਲਕੀਤ ਸਿੰਘ ਚੀਦਾ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਮਕਸਦ ਸੀ ਜਿਹੜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਰੱਖੀ?
ਇਹ ਜੀ ਕੱਲ੍ਹ ਅਸੀਂ ਇੱਕ ਮੀਡੀਆ ਦੇ ਸਾਥੀਆਂ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਸੀ। ਗਾਇਕਾ ਅਮਰ ਨੂਰੀ ਨੂੰ ਇੱਕ ਕਾਲ ਆਈ ਸੀ, ਜੋ ਆਪਦੇ ਆਪ ਨੂੰ ਪੁਲਿਸ ਪਰਸਨ ਦੱਸ ਰਿਹਾ ਸੀ ਤੇ ਉਸਨੇ ਉਹਨਾਂ ਨੂੰ ਥ੍ਰੈਟਨ ਕੀਤਾ ਸੀ। ਇਹਦੇ ਵਿੱਚ ਅਸੀਂ 3 ਸਸਪੈਕਟ ਰਾਉਂਡ ਅਪ ਕੀਤੇ ਸੀ। ਇਹਦੇ ਵਿੱਚ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਸਾਈਬਰ ਫਰਾਡ ਦਾ ਅਟੈਂਪਟ ਸੀ। ਲੇਡੀ ਇੱਕ ਹੈ ਸੰਦੀਪ ਕੌਰ, ਜੋ ਕਪੂਰਥਲਾ ਦੀ ਰਹਿਣ ਵਾਲੀ ਹੈ। ਇਹ ਆਪਣੇ ਇੰਸਟਾਗ੍ਰਾਮ ਨੂੰ ਚਲਾ ਰਹੀ ਸੀ। ਉੱਥੇ ਇੱਕ ਇਹਨੂੰ ਪੇਜ ਕੋਈ ਦਿਖਿਆ, ਉਹਦੇ 'ਤੇ ਜੋ ਉਹਦਾ WhatsApp 'ਤੇ ਨੰਬਰ ਦਿੱਤਾ ਹੋਇਆ ਸੀ, ਉਹਦੇ 'ਤੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਪੈਸਿਆਂ ਦੇ ਲਾਲਚ ਦੇ ਵਿੱਚ ਕੋਈ ਜੋਬ ਦੀ ਜਾਂ ਹੈਲਪ, ਮਦਦ, ਫਾਈਨੈਂਸ਼ੀਅਲ ਹੈਲਪ ਕਰਨ ਵਾਸਤੇ ਕੋਈ ਪੇਜ ਬਣਿਆ ਹੋਇਆ ਸੀ। ਉਹੋ ਜਿਹੇ ਪੇਜ ਦੇ ਉੱਤੇ WhatsApp ਦੇ ਉੱਤੇ ਉਹਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸੰਦੀਪ ਕੌਰ ਨੂੰ ਗੱਲਾਂ 'ਚ ਲਗਾ ਕੇ ਉਸ ਤੋਂ OTP ਲੈ ਕੇ ਉਹਦੇ ਜਿਹੜਾ ਨੰਬਰ ਦੇ ਉੱਤੇ ਉਸਦਾ WhatsApp ਚੱਲ ਰਿਹਾ ਸੀ, ਉਹ ਆਪਣੇ ਕੋਲ WhatsApp 'ਤੇ ਚਲਾਉਣਾ ਸ਼ੁਰੂ ਕਰ ਦਿੱਤਾ। ਫਿਰ ਉਸੇ WhatsApp ਦੇ ਰਾਹੀਂ ਉਸ ਪਰਸਨ ਨੇ ਆਪਦੇ ਆਪ ਨੂੰ ਪੁਲਿਸ ਇੰਸਪੈਕਟਰ ਦੱਸਦੇ ਹੋਏ ਗਾਇਕਾ ਅਮਰ ਨੂਰੀ ਨੂੰ ਕਾਲ ਕੀਤੀ ਤੇ ਉਹਨਾਂ ਨੂੰ ਥ੍ਰੈਟਨ ਕੀਤਾ।
ਕੀ ਇਹਨਾਂ ਦਾ ਕੋਈ ਪੁਰਾਣਾ ਵੀ ਮਾਮਲਾ ਹੈਗਾ ਦਰਜ ਜੀ ਇਹਨਾਂ ਤੇ?
ਕਿੰਨਾ ਤੇ ਨਹੀਂ, ਜੋ ਪਰਸਨ ਅਸੀਂ ਰਾਉਂਡ ਅਪ ਕੀਤੇ ਨਹੀਂ, ਇਹਨਾਂ ਦੇ ਉੱਤੇ ਕੋਈ ਪੁਰਾਣਾ ਮਾਮਲਾ ਦਰਜ ਨਹੀਂ ਹੈਗਾ ਜੋ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੋਵੇ। ਇਸ ਦੇ ਰਾਹੀਂ ਮੈਂ ਇਹ ਵੀ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਇੱਕ ਸਾਈਬਰ ਫਰੋਡ ਦਾ ਤਰੀਕਾ ਹੈ। ਜੇ ਤੁਹਾਨੂੰ ਵੀ ਕੋਈ ਕਾਲ ਆਉਂਦੀ ਹੈ ਜਿਹਦੇ ਵਿੱਚ ਕੋਈ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਇਹ ਗੱਲ ਕਹਿੰਦਾ ਕਿ ਅਸੀਂ ਤੁਹਾਡਾ ਬੇਟਾ ਜਾਂ ਬੇਟੀ ਫੜੇ ਨੇ, ਇਹ ਗਰੁੱਪ ਦੇ ਵਿੱਚ ਫੜੇ ਸੀ, ਬਾਕੀ ਬੱਚਿਆਂ ਦਾ ਕਸੂਰ ਹੈ ਪਰ ਤੁਹਾਡੇ ਬੇਟੇ ਦਾ ਜਾਂ ਬੇਟੀ ਦਾ ਕਸੂਰ ਨਹੀਂ ਹੈ ਤੇ ਉਹਨੂੰ ਛੱਡਣ ਵਾਸਤੇ ਸਾਨੂੰ ਪੈਸੇ ਪਾਓ, ਤੁਹਾਨੂੰ ਕੋਈ QR code ਜਾਂ ਬੈਂਕ ਅਕਾਊਂਟ ਨੰਬਰ ਦਿੰਦੇ ਨੇ, ਤਾਂ ਇਹੋ ਜਿਹੀ ਕਾਲਸ ਤੋਂ ਸਾਵਧਾਨ ਰਹੋ, ਘਬਰਾਓ ਨਹੀਂ, ਕੋਈ ਵੀ ਪੈਸੇ ਇਹੋ ਜਿਹੇ ਲੋਕਾਂ ਨੂੰ ਟ੍ਰਾਂਸਫਰ ਨਾ ਕਰੋ ਅਤੇ ਆਪਣੇ ਨੇੜਲੇ ਸਾਈਬਰ ਪੁਲਿਸ ਸਟੇਸ਼ਨ ਜਾਂ 1930 ਪੋਰਟਲ ਦੇ ਉੱਤੇ ਤੁਰੰਤ ਕੰਪਲੇਂਟ ਕਰੋ।
ਤੇ ਸਰ, ਕੀ ਇਹਨੂੰ ਆਮ ਆਦਮੀ ਮੈਡਮ ਨੂੰ ਵੀ ਕੋਈ ਇਸ ਤਰ੍ਹਾਂ ਦੀ ਪੈਸਿਆਂ ਦੀ ਡਿਮਾਂਡ ਕੀਤੀ ਗਈ ਸੀ ਕਾਲ ਦੇ?
ਜੋ ਸਾਨੂੰ ਕੰਪਲੇਂਟ ਮਿਲੀ ਹੈ ਉਹਦੇ ਵਿੱਚ ਪੈਸਿਆਂ ਦੀ ਡਿਮਾਂਡ ਦੀ ਗੱਲ ਹਜੇ ਕਲੀਅਰ ਨਹੀਂ ਹੋਈ ਹੈ, ਪਰ ਜੋ ਸਾਡੀ ਤਫਤੀਸ਼ ਆਈ ਹੈ, ਤਫਤੀਸ਼ ਅਸੀਂ ਕੀਤੀ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਇਹ ਮੋਡਸ ਆਪਰੈਂਡੀ ਹੈ ਜਾਂ ਜੋ ਇਹ ਪਰਸਨਸ ਕਰ ਰਹੇ ਨੇ, ਇਹ ਸਾਈਬਰ ਫਰੋਡ ਦੇ ਅਟੈਂਪਟ ਵਾਲੇ ਕ੍ਰਿਮੀਨਲ, ਸਾਈਬਰ ਫਰੋਡ ਵਾਲੇ ਕ੍ਰਿਮੀਨਲਸ ਨੇ ਤੇ ਇਹ ਵੀ ਇੱਕ ਸਾਈਬਰ ਫਰੋਡ ਦਾ ਹੀ ਅਟੈਂਪਟ ਸੀ।